ਤੇ ਸਾਹਬ ਆਂਦਾ ਇਹਨਾਂ ਨੂੰ ਵੀ ਨਾਲ ਹੀ ਲੀੜੇ ਬਣਾਉਣ ਖੜ, ਇਹਨਾਂ ਨੂੰ ਜਦੋਂ ਪੈਸੇ ਹੋਣਗੇ ਉਦੋਂ ਇਕੱਠੇ ਚੱਲ ਜਿਓ। ਉਹਨਾਂ ਨੇ ਨਹੀਂ ਬਣਾਉਣੇ, ਉਹਨਾਂ ਨੇ ਨਹੀਂ ਵਿਆਹ ਜਾਣਾ। ਜੇ ਇਹ ਵਿਆਹ ਚੱਲ ਗਏ, ਸਾਡੀ ਉੱਥੇ ਪੁੱਛ-ਗਿੱਛ ਨਾ ਹੋਈ, ਇਹਨਾਂ ਨੇ ਤਾਂ ਮੈਨੂੰ ਸਾਰੀ ਉਮਰ ਜੀਣ ਨਹੀਂ ਦੇਣਾ। ਇੱਦਾਂ ਕਰਦੀ ਹਾਂ, ਕਵਲ ਨੂੰ ਫੋਨ ਲਾਉਂਦੀ ਹਾਂ, ਉਹਨੂੰ ਕਹਿੰਦੀ ਹਾਂ ਵੀ ਕੋਈ ਚਾਰਾ ਕਰੀਏ ਹੁਣ ਭੈਣੇ, ਸਲਾਹ ਕਰੀਏ ਕਿੱਦਾਂ ਹੋਣੀ ਆ, ਕਿਤੇ ਆ ਹੀ ਨਾ ਜਾਵੇ ਕੋਈ ਇੱਧਰੋਂ ਹੀ। ਹਾਏ ਹਾਏ, ਫੋਨ ਲੱਗਣ ਨਹੀਂ ਡਿਆ। ਲੱਗ ਗਿਆ ਈ। ਬੜਾ ਔਖਾ ਹੋ ਜਾਣਾ, ਮੈਂ ਤੇ ਇੱਥੇ ਆਪਣੀਆਂ ਸਾਰੀਆਂ ਆਖਣ ਡਈ ਸਾਡੀ ਇੰਨੀ ਉੱਥੇ ਚੱਲਣੀ ਆ।
ਹੈਲੋ।
ਹੈਲੋ ਕਵਲ, ਕੀ ਹਾਲ ਆ?
ਹਾਂਜੀ ਠੀਕ ਆ ਭੈਣ ਜੀ।
ਹੋਰ ਸੁਣਾ, ਬਾਕੀ ਪਰਿਵਾਰ ਠੀਕ ਠਾਕ ਆ?
ਹਾਂਜੀ ਸਭ ਵਧੀਆ, ਤੁਸੀਂ ਦੱਸੋ?
ਅਸੀਂ ਤੇ ਠੀਕ ਠਾਕ ਵਾਂ। ਸਵੇਰੇ ਮੈਂ ਤੇਰੇ ਨਾਲ ਜਦੋਂ ਰਾਜੀ ਬਾਜੀ ਕੀਤੀ ਆ ਤੇ ਮੁੜ ਕੇ ਮੈਨੂੰ ਤੇ ਚੇਤਾ ਹੀ ਭੁੱਲ ਗਿਆ ਗੱਲ ਜਿਹੜੀ ਮੇਨ ਕਰਨੀ ਸੀ ਨਾ।
ਹਾਂਜੀ
ਮੈਂ ਤੈਨੂੰ ਕਹੀ ਤੇ ਜਾਨੀ ਆ ਵੀ ਹਾਏ ਨੀ ਮੈਂ ਪਤਾ ਨੀ ਕਿਹੜੀ ਗੱਲ ਕਰਨੀ ਸੀ, ਮੈਨੂੰ ਚੇਤਾ ਭੁੱਲ ਗਿਆ।
ਹਾਂਜੀ
ਤੇ ਹੁਣ ਮੈਨੂੰ ਚੇਤਾ ਆਇਆ ਤੇ ਮੈਂ ਕਿਹਾ ਫੋਨ ਲਾਵਾਂ ਵੀ ਸਾਡੀ ਤੇ ਉੱਥੇ ਜਿਹੜੀ ਪੁੱਛ-ਗਿੱਛ ਹੋਣੀ ਉਹ ਤਾਂ ਤੈਨੂੰ ਪਤਾ ਹੀ ਆ
ਹਾਂਜੀ। ਉਹ ਤੇ ਹੈਗਾ ਭੈਣ ਜੀ, ਮੈਨੂੰ ਵੀ ਪਤਾ ਹੀ ਆ ਕਿੰਨਾ ਕੁ ਪੁੱਛਦੇ ਆ।
ਵਿਆਹ ਦੇ ਵਿੱਚ। ਤੇ ਮੈਂ ਨਾ ਘਰ ਰਾਤੀ ਕਹਿ ਬੈਠੀ ਤੇਰੇ ਭਾਜੀ ਨੂੰ ਤੇ ਬੀਬੀ ਨੂੰ ਵੀ ਕਹਿ ਤਾ ਵੀ ਸਵੇਰੇ ਅਸੀਂ ਲੀੜੇ ਬਣਾਉਣ ਜਾਣਾ ਅੱਜ ਵੱਲੋਂ।
ਹੂੰ।
ਵਿੱਚ ਪਤਾ ਨਹੀਂ ਕਿਹਦਾ ਫੋਨ ਆਈ ਜਾਣ ਡਿਆ, ਚੱਲ ਕੋਈ ਨਹੀਂ।
ਅੱਛਾ।
ਤੇ ਵੀ ਕਹਿ ਬੈਠੀ ਵੀ ਲੀੜੇ ਬਣਾਉਣ ਜਾਣਾ ਤੇ ਕਹਿੰਦਾ ਵਾ ਤੇਰਾ ਭਾਜੀ ਵੀ ਇਹ ਉਹਨਾਂ ਨੇ ਨਹੀਂ ਜਾਣਾ, ਗੋਪੀ ਹੁਣਾਂ ਨੇ ਵਿਆਹ, ਉਹਨਾਂ ਨੇ ਨਹੀਂ ਲੀੜੇ ਬਣਾਉਣੇ, ਤੈਨੂੰ ਜ਼ਿਆਦਾ ਛੇਤੀ ਆ।
ਅੱਛਾ।
ਆਹੋ, ਤੇ ਹੁਣ ਮੈਂ ਆਪਣੇ ਮਨ ਵਿੱਚ ਇਹ ਸੋਚਣ ਡਈ ਆ ਵੀ ਜੇ ਇਹ ਚਲ ਗਈਆਂ ਵਿਆਹ ਗੋਪੀ ਹੋਣੀ ਨਾਲ ਸਾਡੇ, ਤੇ ਜਦੋਂ ਸਾਡੀ ਉੱਥੇ ਪੁੱਛ-ਗਿੱਛ ਨਾ ਹੋਈ ਤੇ ਸਾਡੀ ਤੇ ਹੋਣੀ ਬੇਇੱਜ਼ਤੀ, ਤੇ ਇਹਨਾਂ ਨੇ ਸਾਰੀ ਉਮਰ ਮਿਹਣਾ ਰੱਖਣਾ ਵੀ ਐਡੇ ਫੜਾਂ ਮਾਰਦੀਆਂ ਐਡੀਆਂ ਐਡੀਆਂ, ਤੇ ਹੁਣ ਤੈਨੂੰ ਤੇ ਪੁੱਛਿਆ ਹੀ ਨਹੀਂ ਕਿਸੇ ਨੇ।
ਹਾਂਜੀ। ਹੂੰ। ਤੇ ਨਹੀਂ ਹੁਣ ਤੁਹਾਡਾ ਕੀ ਇਰਾਦਾ ਆ?
ਮੇਰਾ ਤੇ ਇਰਾਦਾ ਇਹੋ ਹੀ ਆ ਵੀ ਮੈਂ ਤੇਰੇ ਨਾਲ ਸਲਾਹ ਕਰਨ ਡਈ ਕਵਲ, ਵੀ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਆਖੀਏ ਵੀ ਇਹਨਾਂ ਨੂੰ ਵਿਆਹ ਨਾ ਸੱਦੋ।
ਹਾਂ। ਨਹੀਂ ਭੈਣ ਜੀ, ਏਦਾਂ ਚੰਗੇ ਲੱਗੀਦਾ ਆ ਪਰਿਵਾਰ ਨੂੰ ਪਿੱਛੇ ਛੱਡ ਕੇ ਤੇ ਆਪ ਅੱਗੇ ਤੁਰੇ ਫਿਰੀਏ।
ਤੇ ਫਿਰ ਜੇ ਇਹ ਚਲ ਜਾਂਦੇ ਆ ਤੇ ਫਿਰ ਸਾਨੂੰ ਫਿਰ ਤੇ ਸਾਡੀ ਜ਼ੀਰੋ ਹੀ ਹੋ ਜਾਣਾ, ਫਿਰ ਅਸੀਂ ਫਿਰ ਕਿੱਦਾਂ ਸਾਡੀ ਇੱਜ਼ਤ ਨਹੀਂ ਨਾ ਬਣਨੀ।
ਭੈਣ ਜੀ ਓਦਾਂ ਇੱਕ ਗੱਲ ਆ, ਹੈਗੇ ਤੇ ਤੁਸੀਂ ਮੇਰੇ ਤੋਂ ਵੱਡੇ ਆ, ਪਰ ਨਾ ਮੈਂ ਕਦੇ ਕਦੇ ਸੋਚਦੀ ਵੀ ਇੰਨਾ ਪਰਦੇ ਰੱਖਦੇ ਕਿਉਂ ਆ, ਤੁਹਾਡਾ ਪਰਿਵਾਰ ਤੇ ਸਗੋਂ ਇੰਨਾ ਵਧੀਆ ਆ।
ਹੂੰ। ਪਰਦੇ ਰੱਖਣੇ ਹੀ ਪੈਂਦੇ ਆ, ਜਿਹੜੀ ਨਿੱਕੀ ਆ ਨਾ ਉਹ ਚਲਾਕੀਆਂ ਬੜੀਆਂ ਕਰਦੀ ਆ।
ਮੈਂ ਤੁਹਾਨੂੰ ਉਹਦੇ ਭੈਣ ਜੀ ਵਹਿਮ ਜਿਹਾ ਹੀ ਆ ਤੁਹਾਡੇ ਮਨ 'ਚ, ਕੋਈ ਚਲਾਕੀਆਂ ਚਲੂਕੀਆਂ ਨਹੀਂ ਕਰਦੇ ਹੈਗੇ। ਨਾਲੇ ਫਿਰ ਮੇਰੀ ਗੱਲ ਸੁਣੋ, ਜੇ ਆਪਾਂ ਅਹ ਹੁਣ ਤੁਸੀਂ ਤੇ ਏਦਾਂ ਕਹਿ ਦਿੱਤਾ, ਮੈਂ ਤਾਂ ਆਪਣੇ ਪਰਿਵਾਰ ਤੋਂ ਬਿਨਾਂ ਨਹੀਂ ਜਾਣਾ ਕਿਤੇ ਵੀ।
ਤੁਸੀਂ ਸਾਰਿਆਂ ਜਾਣਾ ਵਾ?
ਤੇ ਹੋਰ ਚੰਗੇ ਲੱਗੀਦਾ ਵਾ ਬਿਨਾਂ ਪਰਿਵਾਰ ਤੋਂ ਤੁਰੇ ਫਿਰਦੇ।
ਪਰ ਤੂੰ ਕੋਈ ਗੱਲ ਨਹੀਂ ਨਾ ਇੱਥੇ ਕਰਦੀ, ਤੂੰ ਤਾਂ ਭਾਵੇਂ ਜਿਹਨੂੰ ਮਰਜ਼ੀ ਲੈ ਜਾ, ਭਾਵੇਂ ਆਂਢੋ ਗੁਆਂਢੋਂ ਵੀ ਇਕੱਠੀਆਂ ਕਰਕੇ ਲੈ ਜਾ ਆਪਣੀਆਂ ਸਹੇਲੀਆਂ ਬਾਲੀਆਂ।
ਤੇ ਤੁਸੀਂ ਇੰਨੇ ਪਰਦੇ ਜੇ ਰੱਖਦੇ ਹੀ ਕਿਉਂ ਹੁੰਦੇ ਆ? ਪਤਾ ਤੇ ਹੈਗਾ, ਨਾਲੇ ਤੁਹਾਨੂੰ ਪਤਾ ਵਾ ਵੀ ਭਰਜਾਈ ਹੈਗੀ ਉਹੋ ਜਿਹੀ ਆ, ਤੇ ਫਿਰ ਤੁਸੀਂ ਏਦਾਂ ਦੀਆਂ ਗੱਲਾਂ ਕਰਦੇ ਹੀ ਕਿਉਂ ਘਰ ਦੇ ਵਿੱਚ?
ਉੱਦਾਂ ਜੇ ਅਸੀਂ ਉਹਨਾਂ ਨੂੰ ਕਹਿ ਤਾ ਨਾ ਵੀ ਇਹਨਾਂ ਨੂੰ ਨਾ ਸੱਦਿਓ, ਤੇ ਵਾਕਿਆ ਜਿੱਦਾਂ ਦਾ ਭਾਬੀ ਦਾ ਸੁਭਾਅ ਆ ਨਾ, ਉਹਨੇ ਸਗੋਂ ਕਹਿਣਾ ਵੀ ਮੈਂ ਤਾਂ ਸੱਦਣੇ ਸੱਦਣੇ ਆ, ਮੈਂ ਤਾਂ ਸੱਦਣੇ ਸੱਦਣੇ, ਉਹਨੇ ਸਗੋਂ ਆਕੜਨਾ ਜ਼ਿਆਦਾ।
ਆਹੋ। ਉਹੀ ਨਾ, ਫਿਰ ਆਪਣਾ ਤੇ ਆਪੇ ਜਲੂਸ ਕੱਢਣ ਵਾਲੀ ਗੱਲ ਹੋ ਜਾਂਦੀ ਹੈ, ਨਾਲੇ ਪਰਿਵਾਰ ਤੋਂ ਮਾੜੇ ਬਣਾਂਗੇ ਆਪਾਂ।
ਤੇ ਜਾਂ ਫਿਰ ਉਧਰੋਂ ਤੇ ਹੈ ਹੀ ਨਹੀਂ, ਉਹ ਤੇ ਹੈ ਛੱਡਿਓ ਹੀ ਹੈ ਨੀ ਗੇ ਉਹ ਤੇ ਜੇ ਕਾਹੇ ਜੋਗੀ ਹੁਣ ਫੇਰ ਤੇ ਬੰਦਾ ਹੁਣ ਕਰ ਵੀ ਲਵੇ ਗੱਲ।
ਉਧਰੋਂ ਤੇ ਪਹਿਲਾਂ ਹੀ ਮਾੜੀਆਂ ਵਾ।
ਪਰ ਇਹ ਵੀ ਬੜੇ ਫੁੰਮਣ ਲਾਉਂਦੀ ਆ ਨਾ, ਮੇਰੇ ਪੇਕੇ ਏਦਾਂ, ਮੇਰੇ ਪੇਕੇ ਏਦਾਂ, ਤੇ ਮੈਂ ਕਹਿ ਦਿੰਦੀ ਵੀ ਮੇਰੇ ਤੇਰੇ ਤੋਂ ਵੱਧ ਵਾ, ਮੈਂ ਤਾਂ ਕਰ ਦਿੰਦੀ ਰਹੀ ਆ ਗੱਲਾਂ।
ਹੁਣ ਤੁਸੀਂ ਟੌਰ ਦੇ ਚੱਕਰ 'ਚ ਫਸੇ ਫਿਰਦੇ ਆ ਨਾ।
ਟੌਰ ਦੇ ਚੱਕਰ 'ਚ ਹੀ ਫਸ ਗਈ ਆ ਕਿ ਹੁਣ ਕਰਾਂ ਕੀ ਮੈਂ। ਜਾਂ ਫਿਰ ਏਦਾਂ ਹੋਵੇ ਕਿ ਭਾਬੀ ਨੇ ਤੇ ਨਹੀਂ ਉਹ ਭੈੜੀ ਪੈਣਾ ਸੱਦਣ ਤੋਂ, ਜੇ ਉਹਨੂੰ ਕਹਿ ਤਾ ਨਾ ਆਹ ਗੱਲ ਵਾ ਤਾਂ ਉਹਨੇ ਸਗੋਂ ਸੱਦਣਾ, ਤੈਨੂੰ ਮੈਂ ਦੱਸਿਆ ਨਾ ਅੱਗੇ ਵੀ।
ਹੂੰ। ਹਾਂ।
ਹੁਣ ਜਾਂ ਫਿਰ ਏਦਾਂ ਕਰੀਏ ਵੀ ਉਹਨਾਂ ਨੂੰ ਕੋਈ ਨਹੀਂ ਵਿਆਹ ਦੱਸ ਲੈਣ ਦੇ ਫੋਨ ਤੇ, ਰਾਜੀ ਬਾਜੀ ਜੋ ਵੀ ਕਰਦੇ ਕਰ ਲੈਣ ਦੇ, ਤੇ ਜਦੋਂ ਇੱਥੋਂ ਜਾਣਾ ਵਾ ਉਦੋਂ ਮੈਂ ਕਹੂੰਗੀ ਤੇ ਜਾਣਗੇ।
ਹੂੰ। ਤੇ ਕਿਉਂ ਤੁਸੀਂ ਕਹਿਣਾ ਹੀ ਨਹੀਂ? ਦੱਸੋ, ਹੱਦ ਹੋ ਗਈ ਆ। ਨਹੀਂ, ਮੇਰੀ ਗੱਲ ਸੁਣੋ ਭੈਣ ਜੀ, ਤੁਸੀਂ ਚੰਗੇ ਲੱਗਦੇ ਆ ਇਕੱਲੇ ਹੀ ਤੁਰੇ ਫਿਰਦੇ ਹੈਂ? ਨਾ ਤੁਸੀਂ ਸੱਸ ਨੂੰ ਲਿਜਾਓਗੇ, ਨਾ ਦਰਾਣੀ ਨੂੰ ਲਿਜਾਓਗੇ।
ਕੋਈ ਨਹੀਂ ਬੀਬੀ ਨੂੰ ਲੈ ਜਾਂਗੇ। ਨਹੀਂ, ਬੀਬੀ ਨੂੰ ਲੈ ਜਾਂਗੇ ਤੇ ਇਹਨੂੰ ਰਹਿਣ ਦੇਣਾ ਵਾ। ਜਦੋਂ ਮੈਂ ਇਹਨੂੰ ਕਹੂੰਗੀ ਨਾ ਤਿਆਰ ਹੋ ਚੱਲੀਏ, ਤੇ ਇਹਨੇ ਕਿੱਦਾਂ ਚੱਲ ਜਾਣਾ, ਭਾਵੇਂ ਸੌ ਵਾਰੀ ਸੱਦ ਲੈਣ ਹਾਂ ਪੇਕੇ ਸਾਡੇ। ਕਿਉਂਕਿ ਅਗਲੀ ਨੇ ਅਗਲੀ ਨੇ ਕਹਿਣਾ ਜਦੋਂ ਘਰ ਚੋਂ ਚੱਲੇ ਆ, ਸਾਨੂੰ ਤੇ ਇਹਨਾਂ ਨੇ ਇੱਕ ਵਾਰ ਨਹੀਂ ਆਖਿਆ ਤੇ ਅਸੀਂ ਕਿੱਦਾਂ ਚੱਲ ਜਾਈਏ।
ਤੇ ਨਹੀਂ ਜਦੋਂ
ਉਹਨਾਂ ਨੇ ਸੱਦ ਲਿਆ ਹੋਊਗਾ, ਗੱਲ ਵੱਖਰੀ ਆ।
ਤੇ ਚਲੋ ਮੰਨ ਲਓ ਭੈਣ ਜੀ, ਜੇ ਉਹ ਤਿਆਰ ਹੋ ਗਈ ਫੇਰ ਫੇਰ ਕੀ ਕਰੋਗੇ?
ਫੇਰ ਬੜਾ ਔਖਾ ਹੀ ਉਹ ਕਿ ਫੇਰ ਕਰਨਾ ਕੀ ਆ। ਫੇਰ ਤੇ ਫੇਰ ਤੇ ਉਹ ਗੱਲ ਹੋਣੀ ਆ ਵੀ ਚੋਰ ਦੀ ਮਾਂ ਤੇ ਬੁੱਕਲ 'ਚ ਮੂੰਹ, ਫਿਰ ਉਹ ਗੱਲ ਹੋਣੀ ਵੀ ਫਿਰ ਮੈਂ ਬਣ ਜਾਣਾ ਚੋਰਨੀ ਇੱਕ ਹਿਸਾਬ ਦੀ, ਵੀ ਚਲਾਕੀਆਂ ਮੇਰੀਆਂ ਬਣ ਜਾਣੀਆਂ ਫਿਰ।
ਆਹੋ, ਜਿਹਦੇ ਮਨ ਦੇ ਵਿੱਚ ਹੋਵੇ ਹੀ ਨਾ ਏਦਾਂ।
ਪਹਿਲਾਂ ਤਾਂ ਮੈਂ ਏਦਾਂ ਹੀ ਕਰਦੀ ਰਹੀ।
ਤੁਸੀਂ ਇੰਨੀਆਂ ਚਲਾਕੀਆਂ ਕਰਿਆ ਨਾ ਨਾ ਕਰੋ। ਵੇਖੋ ਹੁਣ ਤੁਸੀਂ ਉਦੋਂ ਕੱਪੜੇ ਲੀੜੇ ਦਾ ਵੀ ਕਿੰਨਾ ਝੂਠ ਬੋਲ ਦਿੱਤਾ, ਆ ਕੇ ਫਸੇ ਤਾਂ ਤੁਸੀਂ ਆਪ ਹੀ ਆ ਨਾ ਆਪਣੀ ਗੱਲ 'ਚ।
ਆਪ ਹੀ ਫਸ ਗਈ ਕਿ ਮੈਂ ਕਿਹਾ ਚੱਲ ਅੱਛਾ ਉਹ ਵੀ ਕਰਕੇ ਜਾਣੇ ਬਣਾ ਦੇਣਗੇ। ਉਹਨਾਂ ਨੇ ਵੀ ਕਿਤੇ ਮੁੜ ਕੇ ਫੋਨ ਕਰਕੇ ਨਹੀਂ ਆਖਿਆ ਵੀ ਭੂਆ ਤੁਸੀਂ ਪੈਸੇ ਹੀ ਲੈ ਲਓ, ਆਪਣੀ ਮਰਜ਼ੀ ਦੇ ਇੱਥੋਂ ਬਣਾ ਲਓ ਜਾਂ ਕਿੱਦਾਂ। ਚੱਲ ਠੀਕ ਆ ਪਿੰਦਰ, ਫਿਰ ਮੈਂ ਬਾਅਦ ਚ ਲਾਉਣੀ ਚੰਗਾ।
ਹਾਂਜੀ, ਠੀਕ ਆ।
ਕਿਹਦਾ ਆਇਆ ਫੋਨ?
ਫੋਨ ਕਿਸੇ ਦਾ ਵੀ ਨਹੀਂ ਆਇਆ।
ਆ ਵੀ ਡਿਆ ਤੇ ਗੱਲ ਕਰਨ ਡਈ ਨਾ।
ਤੇ ਗੱਲ ਤਾਂ ਕਰਨ ਡਈ ਆਪਣੇ ਭੈਣ ਭਰਾਵਾਂ ਨੂੰ ਨਹੀਂ ਗੱਲ ਕਰਨ ਕਿਸੇ ਦੇ ਨਾਲ।
ਲੀੜੇ ਲਾੜੇ ਲੀੜੇ ਲਾੜੇ ਬਣਾਉਣ ਦੀ ਗੱਲਾਂ ਹੁੰਦੀਆਂ।
ਆਹੋ।
ਅੱਛਾ ਅੱਛਾ।
ਮੈਂ ਕਿਹਾ ਤੂੰ ਜਾਣਾ ਬਣਾਉਣ?
ਕਵਲ ਆ?
ਕਵਲ ਨੂੰ ਮੈਂ ਆਖਿਆ ਵੀ ਅਸੀਂ ਜਾਣਾ ਲੀੜੇ ਬਣਾਉਣ ਅੱਜ ਸੂਟ ਆਪਣੇ, ਵੀ ਜੇ ਤੂੰ ਜਾਣਾ ਮੈਂ ਤੂੰ ਵੀ ਆ ਜਾ, ਤੇ ਆਂਦੀ ਮੈਂ ਬਣਾ ਲਏ ਆ।
ਹਾਂ। ਅੱਛਾ।
ਹੂੰ।
ਤੇ ਤੂੰ ਕਹਿਣਾ ਵੀ ਅਸੀਂ ਵੀ ਬਣਾਉਣੇ ਆ ਹੁਣ।
ਉਹ ਦੱਸਿਆ ਨਾ ਵੀ ਅਸੀਂ ਅੱਜ ਚੱਲੇ ਬਣਾਉਣ ਤੇ ਤੂੰ ਵੀ ਆ ਜਾ ਜੇ ਬਣਾਉਣੇ ਆ, ਤੇ ਆਂਦੀ ਵੀ ਮੈਂ ਬਣਾ ਲਏ ਆ।
ਹਾਂ। ਤੇ ਜਾਣਾ ਹੀ ਜਾਣਾ ਅੱਜ?
ਹੈਂ?
ਅੱਜ ਜਾਣਾ ਹੀ ਜਾਣਾ ਬਣਾਉਣ।
ਆਹੋ, ਤੇ ਜਾਣਾ ਨਹੀਂ ਹੋਰ ਦੱਸ।
ਤੈਨੂੰ ਤਾਂ ਮੈਂ ਆਖੀ ਜਾਂਦਾ ਸੀ ਵੀ ਪੈਸੇ ਆ ਲੈਂਦੇ ਆ ਲੈਂਦੇ, ਜੇ ਨਾ ਹੋਊਗਾ ਤੇ ਫਿਰ ਉੱਥੇ ਗੱਲ ਕਰਾ ਦਿਓ ਭਾਈ ਨਾਲ ਮੇਰੀ, ਮੈਂ ਉਹਨੂੰ ਕਹਿ ਦੂੰਗਾ ਵੀ ਪੈਸੇ ਆਉਣਗੇ ਕੰਨੇ ਤੇ ਮੈਂ ਦੇ ਦੂੰਗਾ ਫਿਰ।
ਨਹੀਂ, ਥੋੜੇ ਬਹੁਤੇ ਦੋ ਤੁਸੀਂ ਨਾ।
ਆਹ ਗੋਪੀ ਨੂੰ ਲੈ ਜਿਓ ਨਾ ਨਾਲ ਫਿਰ।
ਕਿੱਥੇ ਲੈ ਜਾਓ ਗੋਪੀ ਨੂੰ ਨਾਲ?
ਵੀ ਲੀੜੇ ਬਣਾਉਣ ਜਾਣਾ ਨਹੀਂ ਤੂੰ?
ਬਾਬਾ ਤੁਹਾਨੂੰ ਮੈਂ ਰਾਤ ਦੀ ਤੁਹਾਨੂੰ ਕਹਿਣ ਡਈ ਆ।
ਤੇ ਜਦੋਂ ਮੈਂ ਉਹਨੂੰ ਆਖੀ ਜਾਂਦਾ ਵੀ ਭਾਈ ਨਾਲ ਗੱਲ ਕਰਾ ਕਰਾ ਦਿਓ ਮੇਰੀ, ਤੇ ਚਲ ਉਹ ਵੀ ਨਾਲ ਲੱਗਦੀ ਬਣਾ ਲਿਆਊਗੀ ਹੁਣ ਫਿਰ।
ਮੈਂ ਤੇ ਵੇਖਣ ਡਈ ਵੀ ਉਹ ਅੰਦਰੋਂ ਨਾ ਬਾਹਰ ਆ ਜੇ, ਮੈਂ ਫੋਨ ਕਰਨ ਡਈ ਆ ਤੇ ਤੁਸੀਂ ਐਵੇਂ ਗੱਲਾਂ ਕਰੀ ਜਾਂਦੇ ਆ।
ਕਿਉਂ?
ਉਹਨੇ ਕਿੱਥੇ ਜਾਣਾ ਨਾਲੇ ਵਿਆਹ ਸਾਡੇ ਨਾਲ?
ਕਰਦੀ ਕੀ ਆ?
ਅਸੀਂ ਨੀ ਗਾ ਉਹਦੇ ਪੇਕਿਆਂ ਦੇ ਵਿਆਹ ਜਾਣਾ ਤੇ ਉਹ ਸਗੋਂ ਸਾਡੇ ਨਾਲ ਜਾਵੇ।
ਜੇ ਉਹਨਾਂ ਨੇ ਨੀ ਗਾ ਜਾਣਾ ਤੇ ਮੰਮੀ ਨੀ ਗਾ ਜਾਣਾ, ਤੇ ਤੂੰ ਆਪਣੇ ਬਣਾ ਲਿਆ ਤੇ ਆਪਣੇ ਜਾ ਕੇ ਜਾ ਵਿਆਹ ਵੇਖ।
ਤੈਨੂੰ ਮੈਂ ਸਿੱਧੀ ਗੱਲ ਦੱਸਦਾ।
ਅੱਛਾ, ਹਾਏ ਤੁਸੀਂ ਤੇ ਫਿਰ ਹੈ ਹੀ ਨਹੀਂ ਕਾਹੇ ਜੋਗੇ।
ਹਾਂ ਨਹੀਂ ਮੈਂ ਹੈ ਨਹੀਂ, ਮੈਂ ਜ਼ੀਰੋ ਆ, ਮੈਂ ਨਹੀਂ ਕਾਹੇ ਜੋਗਾ ਵੀ। ਮੈਂ ਰੰਜ ਨਹੀਂ ਪਾਉਣਾ ਆਪਣੇ ਘਰ ਦੇ ਵਿੱਚ ਇਦਾਂ।
ਸਾਡੇ ਕਿਹੜਾ ਮੁੰਡੇ ਦਾ ਵਿਆਹ ਵਾ ਵੀ ਜਿਹੜਾ ਅਸੀਂ ਉਹਨਾਂ ਤੋਂ ਬਗੈਰ ਪੈਰ ਨਹੀਂ ਪੁੱਟਣਾ। ਜਦੋਂ ਉਹਦੇ ਦਾ ਵਿਆਹ ਹੋਊਗਾ ਸਾਰਿਆਂ ਨੂੰ ਮੋਹਰੇ ਲਾਉਣਾ ਵਾ ਸਾਰੇ।
ਨਹੀਂ ਜਦੋਂ ਉਹਦੀ ਭਤੀਜ ਦਾ ਵਿਆਹ ਇਹ ਗਈ ਸੀ ਨਾ ਚੜ ਕੇ ਗਾਂ, ਗਈ ਨਹੀਂ ਤੂੰ?
ਉਦੋਂ ਹੋ ਆਈ ਨਾ, ਬਸ ਹੋ ਆਈ, ਠੀਕ ਆ।
ਹਾਂ ਤੇ ਉਹ ਤੇਰੇ ਵੀ ਭਤੀਜੇ ਦਾ ਵਿਆਹ ਵਾ, ਉਹਨੇ ਵੀ ਜਾਣਾ ਹੀ ਜਾਣਾ ਹੀ,
ਤੇ ਫਿਰ ਤੁਸੀਂ ਚੱਲ ਜਾਓ, ਫਿਰ ਮੈਂ ਨਹੀਂ ਜਾਂਦੀ।
ਮੈਂ ਉਹਨਾਂ ਨਾਲ ਜਾਣਾ ਹੀ ਆ।
ਆ ਠੀਕ ਆ, ਮੈਂ ਰਹਿਣ ਦੇਣੀ, ਤੁਸੀਂ ਚੱਲ ਜਾਓ।
ਤੂੰ ਰਹਿ, ਤੂੰ ਇੱਥੇ ਘਰ ਰਹਿ। ਸਾਨੂੰ ਸਾਰੇ ਜਾਣਦੇ ਆ, ਸਾਨੂੰ ਸਾਨੂੰ ਕੀ ਗੱਲ ਜਾਣਦੇ ਨਹੀਂ ਉਹ?
ਤੁਹਾਨੂੰ ਖਵਾ ਉਹਨਾਂ ਦਾ ਕੀ ਤੁਹਾਨੂੰ ਮਿੱਠਾ ਵਾ ਇਹਨਾਂ ਦਾ ਜੋਧੇ ਹੋਣਾ ਦਾ ਜਿਹੜਾ ਤੂੰ ਟੁੱਟਦਾ ਹੀ ਨਹੀਂ ਉਹਨਾਂ ਨਾਲੋਂ। ਫਿਰ
ਮੇਰਾ ਆਪਣਾ ਪਰਿਵਾਰ ਵਾ, ਮੈਂ ਕਿੱਦਾਂ ਟੁੱਟ ਕੇ ਬਹਿ ਜਾ?
ਪਰਿਵਾਰ ਵਾ ਤੇਰਾ ਜਿਹੜਾ ਅਲੋਕਾਰੀ ਪਰਿਵਾਰ ਵਾ ਤੇਰਾ।
ਹੈ ਨਹੀਂ ਮੈਂ ਕਿੱਦਾਂ ਟੁੱਟ ਕੇ ਬਹਿ ਜਾ?
ਸਾਰੀ ਦੁਨੀਆ ਭੈਣ ਭਰਾ ਹੁੰਦੇ, ਸਾਰੀ ਦੁਨੀਆ ਇਕੱਠੀ ਰਹਿੰਦੀ ਆ, ਸਾਰੀ ਦੁਨੀਆ ਅੱਡ ਨਹੀਂ ਹੁੰਦੀ।
ਜਦੋਂ ਉਹ ਸਾਨੂੰ ਕੋਈ ਚੰਗੀ ਨਹੀਂ, ਕੋਈ ਮਾੜੀ ਨਹੀਂ, ਕੋਈ ਗੱਲ ਨਹੀਂ ਕਰਦੇ, ਤੇ ਤੂੰ ਐਵੇਂ ਜਾਣ ਕੇ ਉਤਰਾ ਕਰੀ ਜਾਂਦੀ ਗੱਲਾਂ ਨੂੰ।
ਤੁਸੀਂ ਜਦੋਂ ਆਉਣਾ ਮੇਰੇ ਲਾਗੇ ਲੜਨ ਆਉਣਾ ਵਾ, ਮੈਂ ਤੇ ਸਵੱਲਾ ਤੇ ਆਣ ਕੇ ਆਪਣੇ ਭੈਣ ਭਰਾਵਾਂ ਨਾਲ ਗੱਲ ਕਰਨ ਡਈ।
ਤੇ ਮੈਂ ਤਾਂ ਫਿਰ ਸਭ ਕੁਝ ਸੁਣ ਲਿਆ ਹੀ।
ਕੀ ਸੁਣ ਲਿਆ?
ਹਾਂ ਜਿਹੜੀ ਉਹ ਡਈ ਸੀ ਬਕਵਾਸ ਕਰਨ, ਕਵਲ ਨਾਲ ਕਰਨ ਡਈ ਸੀ ਨਾ ਗੱਲਾਂ ਤੂੰ, ਮੈਂ ਤੈਨੂੰ ਖੜਨਾ ਨਹੀਂ, ਮੇਰੀ ਤੇ ਟੌਰ ਨਹੀਂ ਬਣਨੀ, ਤੇ ਤੇਰੀ ਟੌਰ ਅੱਗੇ ਬੜੀ ਹੈਗੀ ਆ, ਅੱਗੇ ਬੜੇ ਦੇ ਤੈਨੂੰ ਝੰਡੇ ਚਲਾਉਣ ਉਹ।
ਕਵਲ ਦਾ ਫੇਰ ਫੋਨ ਆ ਗਿਆ ਵਾ।
ਸੱਚ ਵੇਖ ਕਿੱਦਾਂ ਮਿਰਚਾਂ ਲੱਗਦੀਆਂ ਸੱਚ ਨੂੰ। ਕਰਦੀ ਕੀ ਆ, ਉਹਨਾਂ ਨੇ ਨਹੀਂ ਜਾਣਾ ਤੇ ਉਹਨੇ ਨਹੀਂ ਜਾਣਾ, ਚੋਰੀਆਂ ਕਮਾਉਂਦੀ ਸਾਡੇ ਤੋਂ।
ਗੋਪੀ,
ਹਾਂਜੀ ਮੰਮੀ।
ਕੀ ਕਰਨ ਡਈ? ਚੌਂਕੇ ਚੋਂ ਨਹੀਂ ਨਿਕਲਣ ਡਈ।
ਕਰਨਾ ਕੀ ਆ, ਉਹ ਮੈਂ ਦਈ ਸੀਗੀ ਭਾਂਡੇ ਭੁੰਡੇ ਦਈ ਸੀ ਮਾਂਜਣ।
ਤੇ ਕੱਲ ਦਾ ਤੈਨੂੰ ਮੈਂ ਆਖਿਆ ਹੈਗਾ ਵੀ ਕੱਪੜੇ ਬਣਾਉਣ ਜਾਣਾ,
ਆਹੋ ਕਿਹਾ ਤੇ ਹੈ ਹੀ ਤੁਸੀਂ ਮੈਨੂੰ।
ਤੇ ਉਹ ਤੇ ਤਿਆਰ ਹੋ ਗਏ ਆ।
ਨਹੀਂ ਤਿਆਰ ਤਾਂ ਨਹੀਂ ਹੋਏ, ਓਦਾਂ ਦੀਦੀ ਅਹ, ਕਹਿੰਦੇ ਫਿਰਦੇ ਆ ਵੀ ਮੈਂ ਲੱਗੀ ਤਿਆਰ ਹੋਣ ਤਿਆਰ ਹੋਣ, ਪਰ ਅਜੇ ਤਿਆਰ ਤਾਂ ਨਹੀਂ ਹੋਏ।
ਮੈਨੂੰ ਤਾਂ ਲੱਗਣ ਡਿਆ ਵਾ ਜਿਸ ਤਰ੍ਹਾਂ ਸਿਰ ਸੁਰ ਵਾਹੁੰਦੀ ਫਿਰਨ ਡਈ ਆ।
ਆਹੋ ਸਿਰ ਸੁਰ ਹੀ ਵਾਹਿਆ ਵਾ ਦੀਦੀ ਨੇ, ਕੱਪੜੇ ਕੁਪੜੇ ਤੇ ਪਾਉਣੇ ਜੇ।
ਹਾਂ, ਅੱਛਾ, ਹੂੰ,
ਆਹੋ ਚੇਂਜ ਕਰਨੇ ਆ। ਤੇ ਮੈਂ ਫਿਰ ਸੋਚਣ ਡਈ ਸੀ ਮੰਮੀ ਵੀ ਮੈਂ ਹਾਂ ਵੀ ਮੈਂ ਨਾ ਹੀ ਜਾਵਾਂ ਅੱਜ।
ਕਿਉਂ?
ਮੈਂ ਕਿਹਾ ਵੀ ਹੁਣ ਦੀਦੀ ਨੇ ਵੀ ਚੱਲ ਜਾਣਾ, ਭਾਜੀ ਨੇ ਵੀ ਚੱਲ ਜਾਣਾ ਵਾ, ਤੇ ਜੇ ਮੈਂ ਵੀ ਨਾਲ ਚਲੇਗੀ ਤੇ ਇੱਕ ਤਾਂ ਘਰ ਦਾ ਕੰਮ ਜਿਹੜਾ ਵਾ ਉਹ ਵੀ ਰਹਿ ਜਾਣਾ ਵਾ, ਤੇ ਜੇ ਮੈਂ ਨਾ ਹੋਰ ਗਿਆ ਤੇ ਮੈਂ ਫਿਰ ਨਿਆਣੇ ਦੇ ਵੀ ਕੱਪੜੇ ਖਰੀਦਣੇ, ਕਿੰਨਾ ਹੀ ਟਾਈਮ ਲੱਗ ਜਾਣਾ, ਤੇ ਬਾਅਦ ਵਿੱਚ ਹੋਣਾ ਵਾ ਕਿ ਫਿਰ ਭਾਜੀ ਨੂੰ ਵੀ ਜ਼ਿਆਦਾ ਟਾਈਮ ਲੱਗ ਜਾਣਾ ਵਾ, ਤੇ ਫਿਰ ਡੰਗਰ ਵੱਛੇ ਦਾ ਵੀ ਔਖਾ ਹੋ ਜਾਣਾ।
ਕੰਮ ਤੇ ਹੁੰਦੇ ਰ- ਕੰਮ ਤੇ ਹੁੰਦੇ ਰਹਿੰਦੇ ਆ। ਤੇ ਜੇ ਤੂੰ
ਨਹੀਂ ਫਿਰ ਮੰਮੀ ਡੰਗਰ ਵੱਛੇ ਦਾ ਵੀ ਔਖਾ ਹੋ ਜਾਣਾ ਨਾ।
ਉਸ ਤਰ੍ਹਾਂ ਹੈ ਤਾਂ ਠੰਡ ਵਾ।
ਆਹੋ ਠੰਡ ਆ ਨਾ ਤੇ ਫਿਰ ਔਖਾ ਹੋ ਜਾਣਾ ਏਦਾਂ।
ਹੂੰ
ਤੇ ਸਮਰੀਤ ਦੇ ਪਾਪਾ ਦਾ ਕੀ ਪਤਾ ਵੀ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ।
ਹੂੰ ਤੇਰਾ ਫੇਰ ਕੀ ਇਰਾਦਾ, ਬਣਾਉਣੇ ਨੀ ਗੇ?
ਨਹੀਂ ਬਣਾਉਂਗੀ ਤੇ ਸਹੀ।
ਹੂੰ
ਮੈਂ ਵੀ ਕਿਸੇ ਦਿਨ ਫਿਰ ਸਮਰੀਤ ਦੇ ਪਾਪਾ ਨਾਲ ਚੱਲ ਜੂੰਗੀ, ਨਾਲੇ ਫਿਰ ਅਸੀਂ ਗੱਡੀ ਤੇ ਚੱਲ ਜਾਂਗੇ।
ਆਹੋ ਠੰਡ ਵਾ, ਨਿਆਣਿਆਂ ਨੂੰ ਮੋਟਰਸਾਈਕਲ ਦੇ ਉੱਤੇ ਤੇ ਔਖਾ ਹੋ ਜਾਣਾ।
ਤਾਂ ਨਿਆਣੇ ਨਾ ਔਖਾ ਹੋ ਜਾਣਾ ਮੋਟਰਸਾਈਕਲ ਤੇ।
ਤੇ ਗੱਡੀ ਤੇ ਚੱਲ ਜਾਂਦੇ ਤੁਸੀਂ ਸਾਰੇ ਜਾਣੇ।
ਤੇ ਆ ਤੇ ਨਿਆਣੇ ਫਿਰ ਨਾਲ ਹੀ ਲਿਜਾਣੇ ਪੈਣੇ ਆ ਨਾ, ਤੇ ਨਿਆਣੇ ਤੇ ਫਿਰ ਤਾਂ ਹੀ ਮਿਰਚ ਤੇ ਫਿਰ ਉਹ ਨਾ ਹੋਵੇ ਮੈਂ ਲੈ ਆਵਾਂ ਨੰਬਰ ਵੇਖ ਕੇ ਤੇ ਆਉ- ਆਉਂਦਿਆਂ ਨੂੰ ਫਿਰ ਘਰ ਵੇਖਾਂ ਤੇ ਆਪ ਹੁਣ, ਤੇ ਮੈਂ ਫਿਰ ਉੱਥੇ ਪਾ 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 ਕੇ ਵੇਖ ਲਾਂਗੀ।
ਚਲੋ ਤੇਰੀ ਮਰਜ਼ੀ, ਮੈਂ ਤਾਂ ਆਖਾਂ ਗੱਡੀ ਤੇ ਚੱਲ ਜਾਂਦੇ, ਚਲੋ ਮੋਟਰਸਾਈਕਲ ਤੇ ਨਾ ਜਾਂਦੇ।
ਤੁਹਾਨੂੰ ਪਤਾ ਭਾਜੀ ਗੱਡੀ ਦਾ ਲਾਲਚ ਘੱਟ ਹੀ ਕਰਦੇ ਆ।
ਆਹੋ ਇਹ ਤਾਂ ਹੈ।
ਹਨਾ ਆਹੋ।
ਉਹ ਚੱਲ ਵੀ ਗਿਆ ਤਾਂ ਧਿਆਨ ਤੋਂ ਉਹਨੂੰ ਮਗਰ ਹੀ ਰਹਿਣਾ, ਉਹਨਾਂ ਦੇ ਸੂਟ ਬਣਾਉਣੇ ਆ ਤੇ ਉਹ ਵੇਖੇ ਇੱਕ ਦੁਕਾਨ ਤੇ ਬੈਠੇ ਤੇ ਬਣਾ ਦੇ।
ਆਹੋ।
ਤੇ ਨਿਆਣੇ ਦੇ ਤੇ ਬਾਜ਼ਾਰ 'ਚ ਫਿਰ ਕੇ ਲੈਣੇ ਪੈਂਦੇ ਆ।
ਹਾਂ ਉਹੋ ਹੀ ਨਾ, ਫਿਰ ਬੜਾ ਫਿਰਨਾ ਪੈਣਾ ਵਾ, ਤੇ ਨਾਲੇ ਫਿਰ ਮੋਟਰਸਾਈਕਲ ਤੇ ਇੰਨੇ ਜਾਣਾ ਕੋਈ ਉੱਥੇ ਜਾਇਆ ਜਾਣਾ, ਫਿਰ ਮੇਰੇ ਤੋਂ ਇਕੱਲੀ ਤੋਂ ਜਾਇਆ ਜਾਣਾ ਨਾਲ, ਤੇ ਨਿਆਣੇ ਫੇਰ ਰਹਿ ਜਾਣੇ ਘਰ ਹੀ।
ਨਹੀਂ ਚੱਲ ਤੁਸੀਂ ਏਦਾਂ ਕਰਿਓ, ਇਹ ਅੱਜ ਬਣਾ ਲਿਆਉਂਦੇ ਆ ਤੇ ਤੁਸੀਂ ਫਿਰ ਕਿਸੇ ਦਿਨ ਗੱਡੀ ਦੇ ਉੱਤੇ ਚੱਲ ਜਿਓ ਤੇ ਨਿਆਣੇ ਨਾਲ ਲੈ ਜਿਓ, ਤੇ ਇਹ ਫਿਰ ਘਰ ਰਹੂਗੀ, ਆਹ ਦਵਿੰਦਰ ਘਰ ਰਹੂਗੀ।
ਹਾਂ ਆਹੋ ਏਦਾਂ ਨਹੀਂ ਤੇ ਫਿਰ ਤੁਸੀਂ ਵੀ ਉਦੋਂ ਨਾਲ ਹੀ ਚੱਲ ਜਾਓ, ਤੁਹਾਡੇ ਵੀ ਫਿਰ ਬਣ ਜਾਣਗੇ ਜਦੋਂ ਆਪਾਂ ਗੱਡੀ ਤੇ ਜਾਵਾਂਗੇ।
ਕੋਈ ਗੱਲ ਨਹੀਂ, ਮੇਰਾ ਨਾ ਤੁਸੀਂ ਫਿਕਰ ਕਰੋ, ਬੁੱਢਿਆਂ ਬੰਦਿਆਂ ਦੀ ਕਿਹੜੀ ਗੱਲ ਹੁੰਦੀ, ਜਿਹੜਾ ਪਾ ਲਿਆ ਤੇ ਜੋ ਉੱਥੇ ਬੈਠੇ ਰਹਿਣਾ, ਤੇ ਕੁੜੀਆਂ ਨੇ ਤੇ ਫਿਰ ਤੁਰ ਕੇ ਵਿਆਹ ਵੇਖਣਾ ਹੁੰਦਾ।
ਚਲੋ ਕੋਈ ਗੱਲ ਨਹੀਂ, ਇੱਕ ਅੱਧਾ ਤਾਂ ਬੰਦਾ ਬਣਾਉਂਦਾ ਹੀ ਆ ਨਾ ਫਿਰ।
ਚਲੋ ਉਦੋਂ ਵੇਖੀ ਜਾਊਗੀ, ਮੈਂ ਫਿਰ ਤੁਹਾਡੇ ਨਾਲ ਚੱਲ ਜੂੰਗੀ, ਮੈਂ ਨਹੀਂ ਮੋਟਰਸਾਈਕਲ ਤੇ ਜਾ ਸਕਦੀ।
ਆਹੋ। ਨਹੀਂ ਮੋਟਰਸਾਈਕਲ ਤੇ ਤਾਂ ਨਹੀਂ ਜਾਇਆ ਜਾਣਾ, ਠੰਡ ਬੜੀ ਆ।
ਅਹ ਹਾਂ
ਇਹ ਪਤਾ ਨਹੀਂ ਦੀਦੀ ਤੇ ਭਾਜੀ ਚੱਲ ਜਾਂਦੇ ਆ, ਇਹਨਾਂ ਨੂੰ ਆ, ਉੱਥੇ ਸੌਖਾ ਲੱਗਦਾ ਮੋਟਰਸਾਈਕਲ ਤੇ।
ਮੈਨੂੰ ਵੀ ਆਖਣ ਡਿਆ ਗੁਰਸਾਹਿਬ ਵੀ ਤੂੰ ਦਵਿੰਦਰ ਵੀ ਵੀ ਮੈਂ ਤੂੰ ਵੀ ਬਣਾ ਲਾ ਬੀਬੀ, ਤੇ ਮੈਂ ਕਿਹਾ ਤੁਸੀਂ ਮੇਰਾ ਫਿਕਰ ਨਾ ਕਰੋ।
ਚਲ ਮੰਮੀ ਜਦੋਂ ਫਿਰ ਅਸੀਂ ਜਾਵਾਂਗੇ ਨਾ ਲੈਣ ਸੂਟ, ਫਿਰ ਤੁਹਾਡਾ ਵੀ ਲੈ ਆਵਾਂਗੇ।
ਆਹੋ ਲੈ ਆਇਓ, ਮੈਂ ਕਿਹੜਾ ਕਦੀ ਨਿੰਦਿਆ ਵਾ ਤੁਹਾਡਾ, ਅੱਗੇ ਤੁਸੀਂ ਲਿਆਉਂਦੀਆਂ, ਮੈਂ ਤਾਂ ਕਦੀ ਗਈ ਨਹੀਂ ਦੁਕਾਨ ਦੇ ਉੱਤੇ, ਜਿਉਂਦੀਆਂ ਤੁਸੀਂ ਆ ਗਈਆਂ ਨੀ।
ਚਲੋ ਉੱਦਾਂ ਆਪਣੀ ਪਸੰਦ ਵੀ ਪਾਉਣੀ ਚਾਹੀਦੀ ਆ।
ਚਲੋ ਕੋਈ ਗੱਲ ਨਹੀਂ, ਉਤਰਾ ਨਾ ਤੁਸੀਂ ਦਾਨਾ ਜਿਹਾ ਸੂਟ ਲਿਆਇਓ। ਇਹ ਆ ਵੇ ਹੁਣ ਤੇਰਾ ਮੇਰਾ ਰਲਣ ਡਿਆ, ਅੱਗੇ ਤਾਂ ਮੈਂ ਸਵਾ ਲੈਂਦੀ ਹੁੰਦੀ ਸੀ, ਤੇ ਹੁਣ ਚੰਗਾ ਜਰਾ ਲਿਆਇਓ, ਫੇਰ ਵੀ ਕੁੜਮਾਚਾਰੀ ਆ, ਉੱਥੇ ਜਾਣਾ।
ਆਹ ਚਲੋ ਨਹੀਂ ਵਧੀਆ ਵੇਖ ਕੇ ਲਿਆਵਾਂਗੇ।
ਆ
ਹਾਂ ਤੇ ਆਪਾਂ ਹੁਣ ਆਪਾਂ ਵੀ ਸੂਟਾਂ ਦੀਆਂ ਗੱਲਾਂ ਕਰੀ ਜਾਂਦੇ ਵੀ ਸੂਟ ਲਿਆਉਣੇ ਆ, ਤੇ ਵਿਆਹ ਤੇ ਕੀ ਦੇਣਾ ਲੈਣਾ ਆਪਾਂ?
ਵਿਆਹ ਤੇ ਪੁੱਤ ਸਾਂਝੇ ਘਰੋਂ ਹੀ ਜਾਣਾ ਵਾ ਤੁਸੀਂ।
ਜਾਣਾ ਤੇ ਸਾਂਝੇ ਘਰੋਂ ਹੀ ਆ, ਪਰ ਮੈਂ ਸੋਚਣ ਡਈ ਆ ਵੀ ਅਸੀਂ ਸਾਡਾ ਤੇ ਬ- ਫਰਜ਼ ਬਣਦਾ, ਚੱਲ ਤੁਸੀਂ ਤੇ ਵੀ ਨਾਲ ਹੀ ਆ ਨਾ, ਤੇ ਸਾਡਾ ਤੇ ਫਰਜ਼ ਬਣਦਾ। ਮੇਰਾ ਇਰਾਦਾ ਹੀ ਬਣਨ ਡਿਆ ਸੀਗਾ ਵੀ ਦਸ ਕੁ ਹਜ਼ਾਰ ਰੁਪਈਆ ਦੇ ਆਵਾਂਗੇ।
ਪੁੱਤ ਦਸ ਹਜ਼ਾਰ ਨਹੀਂ ਤੁਹਾਡਾ ਬਣਦਾ, ਤੁਸੀਂ ਏਦਾਂ ਕਰਿਓ ਦੋ ਸੌ ਦੋ ਸੌ ਰੁਪਈਆ ਸਲਾਮੀਆਂ ਦੇ ਦਿਓ, ਤੇ ਤਿੰਨੀ ਚੌਵੀਂ ਥਾਈਂ ਸਲਾਮੀਆਂ ਜਾਣੀਆਂ ਵਾ।
ਆਹੋ ਉਹ ਤੇ ਫਿਰ ਜਾਂਦੀਆਂ ਹੀ ਹਾਂ।
ਹੈਂ ਤੇ ਗਿਆਰਾਂ ਸੌ ਰੁਪਈਆ ਸ਼ਗਨ ਦੇ ਦਿਓ।
ਪਰ ਮੰਮੀ ਫਿਰ ਕਹਿਣਗੇ ਵੀ ਅਮ, ਦੀਦੀ ਨੂੰ ਕਹਿਣਗੇ ਵੀ ਇਹਦਾ ਦਿਓਰ ਮਾਸਟਰ ਲੱਗਾ ਵਾ ਤੇ ਗਿਆਰਾਂ ਸੌ ਰੁਪਈਆ ਦੇ ਕੇ ਗਿਆ। ਤੇ ਚੱਲ ਸਾਡੇ ਮੋੜ ਹੀ ਆਉਣੇ ਜਦੋਂ ਸਾਡੇ ਨਿਆਣਿਆਂ ਦੇ ਵਿਆਹ ਹੋਣਗੇ, ਆਪਾਂ ਸੱਦਣਾ ਹੀ ਆ ਉਹਨਾਂ ਨੂੰ।
ਇਹ ਇਹ ਤਾਂ ਤੇਰੀ ਗੱਲ ਸਿਆਣੀ ਆ ਓਦਾਂ।
ਹਨਾ।
ਹਾਂ
ਆਹ ਵੀ ਜਿੰਨਾ ਵਰਤ ਲਾਂਗੇ ਓਨਾ ਹੀ ਸਾਡੇ ਨਿਆਣਿਆਂ ਦੇ ਵਿਆਹਾਂ ਤੇ ਆ ਜਾਣਾ।
ਇਹ ਤਾਂ ਠੀਕ ਵਾ। ਤੇ ਚਲੋ ਫਿਰ ਤੂੰ ਜੋਦੇ ਨਾਲ ਸਲਾਹ ਕਰ ਲਈ।
ਆਹੋ ਤੇ ਆਹ ਕੋਈ ਦਸ ਹਜ਼ਾਰ ਅੱਜ ਦੇ ਸਮੇਂ 'ਚ ਤਾਂ ਕੋਈ ਜ਼ਿਆਦਾ ਨਹੀਂ ਹੈਗਾ।
ਹਾਂ ਵੀ ਕੀ ਆਂਦਾ।
ਹਨਾ।
ਚਲੋ ਵੇਖ ਲਿਓ, ਗਿਆਰਾਂ ਸੌ ਨਹੀਂ ਤਾਂ ਪੰਜ ਹਜ਼ਾਰ ਦੇ ਦਿਓ।
ਆਹ ਚਲੋ ਸਲਾਹ ਕਰ ਲਾਂਗੇ ਫਿਰ ਹਨਾ, ਹਾਂ ਕਿੱਦਾਂ।
ਆਹੋ, ਦੋਵੇਂ ਜੀ ਸਲਾਹ ਕਰ ਲਿਓ।
ਹਾਂ।
ਫਿਰ ਇਹ ਵੀ ਦਵਿੰਦਰ ਬਣਾ ਆਖੇ ਵੀ ਗਏ ਸੀਗੇ ਤੇ ਕੀ ਦੇ ਕੇ ਆਏ।
ਆਹੋ ਕਹਿਣਗੇ ਬਾਹਾਂ ਲਮਕਾ ਕੇ ਤੇ ਚਲੇ ਗਏ।
ਆਹੋ ਤੇ ਚਲੋ ਉਸ ਤਰ੍ਹਾਂ ਦੇ।
ਹਾਂ, ਨਾਲੇ ਫਿਰ ਦੀਦੀ ਦੀ ਵੀ ਟੌਰ ਬਣੂਗੀ ਪੇਕਿਆਂ 'ਚ ਵੀ ਉਹਦਾ ਦਿਓਰ ਆਇਆ ਸੀਗਾ ਤੇ ਵੀ ਆਹ ਦੇ ਕੇ ਗਿਆ ਵਾ, ਹਨਾ।
ਆਹੋ ਆਹੋ ਵੀ ਚਲੋ ਆਏ ਸੀਗੇ ਤੇ ਦੇ ਗਏ ਆ।
ਹਾਂ।
ਚੱਲ ਤੁਹਾਡੀ ਮਰਜ਼ੀ।
ਹਾਂ, ਚਲੋ ਮੈਂ ਫਿਰ ਕਰ ਲਾਂ ਕੰਮ। ਆਜੋ।
ਆਹੋ ਕਰ ਲਾ ਫਿਰ, ਤੇ ਉਹਨੂੰ ਆ- ਆਖਦੇ ਫਿਰ ਵੀ ਚੱਲ ਅਸੀਂ ਦੋਵੇਂ ਜੀ ਬਣਾ ਲਿਆਵਾਂਗੇ, ਨਿਆਣੇ ਨਾਲ ਲੈ ਜਾਂਗੇ।
ਆਹੋ, ਨਹੀਂ ਮੈਂ ਕਹਿ ਦੂੰਗੀ। ਹਾਂ।
ਇਸ ਤਰ੍ਹਾਂ ਫਿਰ ਉਹ ਵੀ ਗੁਰਸਾਹਿਬ ਵੀ ਗੁੱਸਾ ਕਰਦਾ ਵਾ ਵੀ ਤੂੰ ਕੱਲੀ ਤੁਰ ਪੈਣਾ ਵਾ ਤੇ ਨਿਆਣਿਆਂ ਤੇ ਨਹੀਂ ਲਿਆਉਣੇ, ਤੇ ਗੋਪੀ ਨੇ ਵੀ ਲਿਆਉਣੇ ਆ।
ਹਾਂ। ਹਾਂ, ਚਲੋ ਠੀਕ ਹੈ, ਫਿਰ ਦੱਸ ਦੂੰਗੀ।
ਤੇ ਚਲੋ ਸਲਾਹ ਦੇ ਨਾਲ ਧੀਏ ਜਿਹੜਾ ਤੁਰਨਾ ਨਾ ਉਹ ਚੰਗਾ ਹੁੰਦਾ ਵਾ। ਇੰਨੇ ਨਾਲ ਉਹਨੂੰ ਵੀ ਨਾ ਹੋਊਗਾ ਵੀ ਚੱਲ ਉਹ ਦੋਵੇਂ ਜੀ ਬਣਾ ਲਿਆਉਣਗੇ, ਅਸੀਂ ਦੋਵੇਂ ਜੀ ਬਣਾ ਲਿਆਵਾਂਗੇ।
ਹਾਂ।
ਹਾਂ ਚੰਗਾ।
ਬੈਠੇ ਬੀਬੀ?
ਆਹੋ ਮੈਂ ਬੈਠੀ ਸੀ ਇੱਥੇ, ਵਾਹਵਾ ਨਿੱਘ ਜਿਹਾ ਸੀ ਬਾਹਰ ਤੇ ਠੰਡ ਬੜੀ।
ਬਾਹਰ ਹਵਾ ਵਗਦੀ ਆ ਤੇ ਧੂੰਆਂ ਲਾਇਆ ਸੀ, ਉੱਥੇ ਆ ਜਾਣਾ ਸੀ ਬਾਹਰ ਹੀ।
ਹਾਂ ਧੂੰਏਂ ਤੇ ਵੀ ਆ ਲੀੜੇ ਸੜ ਜਾਂਦੇ ਈ।
ਆਹੋ, ਕਾਲੇ ਹੋ ਜਾਂਦੇ ਓਦਾਂ ਦੇ।
ਆਹੋ ਤੇ ਧੂੰਏਂ ਦੇ ਉੱਤੇ ਵੀ ਕੁਛ ਨਹੀਂ ਬਹਿਣ, ਹੱਥ ਕਾਲੇ ਹੋ ਜਾਂਦੇ ਆ, ਆਹ ਕੱਪੜੇ ਜਿਹੜੇ ਇਹ ਹੋ ਹੋ ਜਾਂਦੇ ਹੋਰ ਤਰ੍ਹਾਂ ਦੇ।
ਹਾਂ, ਤੇ ਮੈਂ ਆਖਣ ਡਈ ਸੀ ਵੀ ਲੀੜੇ ਬਣਾਉਣ ਜਾਣਾ ਸੀ ਸੂਟ ਅੱਜ, ਤੇ ਉਹਨੂੰ ਕਵਲ ਨੂੰ ਫੋਨ ਕੀਤਾ ਸੀ ਮੈਂ।
ਹੂੰ। ਅੱਛਾ
ਕਵਲ ਆਂਦੀ ਮੈਂ ਤੇ ਬਣਾ ਲਏ ਆਪਣੇ ਕਿੰਨੇ ਦਿਨਾਂ ਦੇ ਹੀ।
ਅੱਛਾ।
ਤੇ ਮੈਂ ਕਿਹਾ ਹੈ ਮੈਂ ਹੀ ਲੇਟ ਹੋ ਗਈ ਫਿਰ।
ਉਹਨਾਂ ਤੇ ਬਣਾ ਹੀ ਲੈਣੇ ਆ, ਤੁਸੀਂ ਆਪਣਾ ਫਿਕਰ ਕਰੋ।
ਆਪਣਾ ਹੀ ਹੁਣ ਕੇ ਹੁਣ ਅਸੀਂ ਜਾਣਾ ਸੀ ਲੀੜੇ ਬਣਾਉਣ ਅੱਜ, ਤੇ ਸਰਦਾਰ ਸਾਹਿਬ ਆਂਦੇ ਆ ਵੀ ਇਕੱਠੀਆਂ ਹੀ ਜਾਓ ਲੀੜੇ ਬਣਾਉਣ।
ਹੂੰ। ਅੱਛਾ।
ਦੱਸ ਮੈਂ ਕਿਹਾ ਇਕੱਠੀਆਂ ਹੀ ਖੂਹ 'ਚ ਪੈਣਾ ਵਾ ਅਸੀਂ, ਐਦਾਂ ਚੰਗੇ ਲੱਗੀਦਾ ਵਾ, ਸਾਰਾ ਟੱਬਰ ਹੀ ਤੁਰ ਪੋ।
ਹੂੰ।
ਜੇ ਹੁਣ ਇੱਕ ਵਾਰ ਅਸੀਂ ਚੱਲ ਜਾਂਦੇ ਜਾਂ ਇਹ ਚੱਲ ਜਾਣ, ਕੋਈ ਨਹੀਂ, ਪਹਿਲੋਂ ਅਸੀਂ ਬਾਅਦ 'ਚ ਚੱਲ ਜਾਂਗੇ।
ਨਹੀਂ ਹੁਣ ਤੁਸੀਂ ਪਹਿਲਾਂ ਜਾਓ, ਉਹ ਨਾ ਇਹ ਘਰ ਹੁਣ ਦੋਵਾਂ ਦੇ ਗਿਆ ਸਰਦਾ ਨਹੀਂ, ਕੋਈ ਆ ਹੀ ਜਾਂਦਾ ਘਰ ਮਗਰੋਂ।
ਕੋਈ ਆ ਜਾਂਦਾ ਵਾ ਗਿਆ ਵੇਲਾ ਕਵੇਲਾ ਹੋ ਜੇ।
ਹਾਂ ਤੇ ਮੇਰੇ ਮੇਰੇ ਕੋ ਤੇ ਆ, ਮੇਰੇ ਕੋ ਤਾਂ ਪਤਾ ਤੁਹਾਨੂੰ ਵੀ ਨਹੀਂ ਕੋ ਹੁੰਦਾ, ਮੈਨੂੰ ਤਾਂ ਹੁਣ ਚੌਂਕੇ 'ਚ ਪਤਾ ਨਹੀਂ ਲੱਗਦਾ।
ਨਹੀਂ ਨਹੀਂ ਬੀਬੀ ਤੂੰ ਨਹੀਂ ਨਹੀਂ, ਤੁਸੀਂ ਨਹੀਂ ਕੰਮ ਕਰਨਾ ਕੋਈ ਵੀ।
ਆਹ
ਇਹੋ ਹੀ ਤੇ ਮੈਂ ਸੋਚਣ ਡਈ ਆ ਵੀ ਜੇ ਵੇਲਾ ਕਵੇਲਾ ਹੋ ਜੇ, ਇੱਕ ਜਾਣੀ ਘਰ ਹੋਊਗੀ ਤੇ ਰੋਟੀ ਪਾਣੀ ਦਾ ਤਾਂ ਕਰੂਗੀ ਨਾ।
ਇਹ ਤਾਂ ਗੱਲ ਠੀਕ ਆ।
ਜਿੱਦਣ ਇਹ ਜਾਣਗੇ, ਇਹਨਾਂ ਨੇ ਵੀ ਨਿੱਕੇ ਨਿੱਕੇ ਨਿਆਣਿਆਂ ਦੇ ਲੀੜੇ ਲਿਆਉਣੇ ਆ, ਜੇ ਇਹਨਾਂ ਨੂੰ ਵੇਲਾ ਕਵੇਲਾ ਹੋਊ ਤੇ ਮੈਂ ਘਰ ਕੰਮ ਕਰੂੰਗੀ।
ਉਹ ਤਾਂ ਬੜੀ ਸਿਆਣੀ ਆ, ਉਹ ਤਾਂ ਅੱਗੇ ਮੇਰੇ ਕੋ ਆਣ ਕੇ ਤੇ ਆਖਣ ਡਈ ਆ ਵੀ ਮੰਮੀ ਦੋਵਾਂ ਜੀ ਏਦਾਂ ਨਹੀਂ ਗਿਆ ਸਰਨਾ।
ਬੀਬੀ ਜੇ ਉਹ ਸਿਆਣੀ ਆ ਤੇ ਕੀ ਗੱਲ ਮੈਂ ਨਿਆਣੀ ਆ?
ਆਹੋ ਨਹੀਂ ਧੀਏ, ਤੂੰ ਨਿਆਣੀ ਨੀ ਗੀ। ਇਹ ਉਹ ਆਂਦੀ ਆ ਵੀ ਮੈਂ ਤੇ ਜੋਧਾ ਜਾਵਾਂਗੇ ਤੇ ਨਿਆਣੇ ਲੈ ਜਾਂਗੇ ਨਾਲ ਤੇ ਅਸੀਂ ਗੱਡੀ ਤੇ ਚੱਲ ਜਾਂਗੇ।
ਅੱਛਾ, ਪਰ ਬੀਬੀ ਮੇਰੀ ਸੁਣ ਗੱਲ, ਓਦਾਂ ਵੇਲਾ ਤੂੰ ਕਿੱਡੀ ਛੇਤੀ ਕਹਿਤਾ ਉਹ ਬੜੀ ਸਿਆਣੀ ਆ, ਕੀ ਗੱਲ ਮੈਂ ਤੈਨੂੰ ਨਿਕੰਮੀ ਲੱਗਣ ਡਈ ਆ?
ਨਹੀਂ ਧੀਏ, ਤੂੰ ਨਕੰਮੀ ਤੇ ਨੀ ਗੀ, ਪਰ ਉਹਨੇ ਮੈਨੂੰ ਪਹਿਲਾਂ ਹੀ ਆਖ ਦਿੱਤਾ ਵਾ ਵੀ ਜੇ ਵੇਲਾ ਕਵੇਲਾ ਹੋ ਜਾਊਗਾ ਤੇ ਮੈਂ ਮਗਰੋਂ ਕੋਈ ਦਾਲ ਸਬਜ਼ੀ ਧਰੂੰਗੀ, ਕੋਈ ਤੈਨੂੰ ਤੱਤਾ ਠੰਡਾ ਦਊਂਗੀ।
ਸਾਰੇ ਹੀ ਬੀਬੀ ਸਾਰੇ ਨਾ ਮੈਨੂੰ ਨੀ ਕੋਈ ਵੀ ਚੰਗੀ ਆਂਦਾ, ਇਹਨੂੰ ਹੀ ਚੰਗੀ ਆਂਦੇ ਮੀਸਣੀ ਜੀ ਨੂੰ। ਮੈਂ ਭਾਵੇਂ ਜਿੰਨਾ ਮਰਜ਼ੀ ਸਿਰ ਖਪਾਈ ਜਾ, ਮੈਨੂੰ ਨੀ ਕਿਸੇ ਨੇ ਚੰਗਾ ਕਿਹਾ। ਤੂੰ ਸਗੋਂ ਕਹਿੰਦੀ ਹੁੰਦੀ ਸੀ ਚੰਗਾ, ਤੇ ਅੱਜ ਤੁਸੀਂ ਵੀ ਮੈਨੂੰ ਕਹਿਤਾ ਵੀ ਉਹ ਉਹ ਬੜੀ ਸਿਆਣੀ ਆ।
ਨਹੀਂ ਪੁੱਤ, ਤੂੰ ਗੁੱਸਾ ਨਾ ਇਸ ਗੱਲ ਦਾ ਮੇਰਾ ਕਰ, ਮੈਂ ਤਾਂ ਤੈਨੂੰ ਓਦਾਂ ਹੀ ਆਖਿਆ ਵੀ ਉਹਨੇ ਮੈਨੂੰ ਆ ਆਪ ਹੀ ਆਖ ਦਿੱਤੀ ਆ ਆਹ ਗੱਲ ਵੀ ਮਗਰੋਂ ਮੈਂ ਦਾਲ ਸਬਜ਼ੀ ਬਣਾਉਂਗੀ ਫੇਰ ਰੋਟੀ।
ਜੇ ਇਦਾਂ ਜਿੱਦਾਂ ਦੇ ਕੰਮ ਇਦਾਂ ਇੱਥੇ ਕਰਦੀ ਆ ਨਾ, ਸੁਣ ਮੇਰੀ ਗੱਲ ਬੀਬੀ, ਤੇ ਜੇ ਇਦਾਂ ਦੇ ਕੰਮ ਇਹਨੇ ਤੇ ਵਿਆਹ 'ਚ ਵੀ ਮੇਰੇ ਨਾਲ ਮੂੰਹ ਜਿਹਾ ਬਣਾ ਛੱਡਿਆ ਨਾ, ਤੇ ਫੇਰ ਇਹ ਆਪਣੀ ਮਰਜ਼ੀ ਕਰ ਲੈਣ ਵਿਆਹ ਦੀ। ਆਹੋ।
ਫੇਰ ਤੂੰ ਨਹੀਂ ਤੇਰਾ ਇਰਾਦਾ ਨਾ ਹੋਊ ਖੜਨ ਦਾ।
ਨਹੀਂ, ਇਰਾਦਾ ਕਿਉਂ ਨਹੀਂ ਮੇਰਾ ਖੜਨ ਦਾ? ਬਰਾਦੇ ਨੂੰ ਤੇ ਅਗਲਿਆਂ ਨੇ ਆਖਿਆ ਮੈਨੂੰ ਵੀ ਸਾਰੇ ਟੱਬਰ ਨੇ ਤੁਸੀਂ ਆਉਣਾ ਵਾ।
ਅੱਛਾ।
ਇਰਾਦਾ ਤੇ ਹੈਗਾ ਵਾ, ਪਰ ਜਦੋਂ ਏਦਾਂ ਇੱਥੇ ਮੂੰਹ ਬਣਾ ਲੈਣਾ, ਆਪਣੀਆਂ ਗੱਲਾਂ ਕਰੀ ਜਾਣੀਆਂ ਕਦੀ ਕੋਈ, ਤੇ ਜੇ ਉੱਥੇ ਵਿਆਹ 'ਚ ਵੀ ਤਾਂ ਅਗਲਿਆਂ ਨੇ ਆਖਣਾ ਤੇਰੀ ਦਰਾਣੀ ਆ, ਆਇਆ ਤੁਸੀਂ ਕੁੰਦੀਆਂ ਨਹੀਂ ਗਿਆ, ਏਦਾਂ ਹੀ ਇਹਨੇ ਉੱਥੇ ਘੜੂਸਾਂ ਜਿਹੀਆਂ ਛੱਡੀ ਜਾਣੀਆਂ।
ਨਹੀਂ ਘੜੂਸਾਂ ਛੱਡਦੀ, ਤੂੰ ਸਿਆਣੀ ਬਣੀ, ਜੇ ਉਹ ਬੈਠੀ ਹੋਊਗੀ ਤਾਂ ਤੇਰਾ ਫਰਜ਼ ਬਣਦਾ ਇਹਨੂੰ ਪੁੱਛਣ ਦਾ, ਗੋਪੀ ਗੋਪੀ ਰੋਟੀ ਖਾ ਲਈ ਆ, ਗੋਪੀ ਤੂੰ ਕੀ ਕਰਦੀ ਆ ਬੈਠੀ ਆ।
ਉਹ ਤੇ ਚੱਲ ਬੀਬੀ,
ਇਹ ਨਾ ਤੂੰ ਆਪਣੇ ਘੋਲ ਮੋਲ ਵਿੱਚ ਹੀ ਆਪਣੇ ਭੈਣ ਭਰਾਵਾਂ 'ਚ ਹੀ ਰਲ ਜੀ।
ਪਰ ਬੀਬੀ ਉਹ ਨਹੀਂ ਗੱਲ ਹੁੰਦੀ, ਅੱਗੇ ਹੁੰਦਾ ਸੀ ਪਿੱਛੇ ਵੀ ਇਕੱਲੇ ਇਕੱਲੇ ਜੀ ਨੂੰ ਪੁੱਛਣਾ ਵੀ ਰੋਟੀ ਖਾ ਲਓ, ਚਾਹ ਪੀ ਲਓ। ਹੁਣ ਤੇ ਪੈਲਸਾਂ ਦੇ ਵਿਆਹ ਵਾ, ਹੁਣ ਤੇ ਸਾਰਿਆਂ ਨੂੰ ਖੁੱਲਾ ਹੀ ਸੱਦਾ, ਜੋ ਮਰਜ਼ੀ ਕੋਈ ਖਾ ਲੇ ਨਾ ਖਾ ਲੇ, ਬਹਿ ਜੇ ਖਲੋ ਜੇ। ਜੋ- ਕਈਆਂ ਦਾ ਜੀ ਕਰਦਾ ਪਕੌੜੇ ਖਾਣ ਨੂੰ, ਕਈ ਚਲ ਜਾਂਦੇ ਸਟਾਲਾਂ ਤੇ, ਆਪਣੀ ਮਰਜ਼ੀ ਨਾਲ ਜੋ ਮਰਜ਼ੀ ਖਾਵੇ ਹਨਾ।
ਆ ਇਹ ਤਾਂ ਤੇਰੀ ਗੱਲ ਠੀਕ ਹੈ। ਹਾਂ, ਪਰ ਤੇਰਾ ਫਰਜ਼ ਬਣਦਾ ਵਾ, ਤੇਰੇ ਪੇਕੇ ਜਾਣਾ ਵਾ।
ਚੱਲ ਅੱਛਾ, ਉਹ ਤੇ ਮੈਂ ਚੱਲ ਆਖੂੰਗੀ।
ਮੈਂ ਤੈਨੂੰ ਸਮਝਾਉਣ ਡਈ ਆ ਤੇ ਗਾੜੀ ਧੀਏ ਤੇਰੀ ਮਰਜ਼ੀ।
ਨਹੀਂ ਨਹੀਂ, ਮੇਰੀ ਵੱਲੋਂ ਤਾਂ ਸਾਰਿਆਂ ਨੂੰ ਸੱਦਿਆ ਵਾ ਉਹਨਾਂ ਨੇ ਵੀ ਅਗਲਿਆਂ ਨੇ ਆਖਿਆ ਸਾਰਾ ਪਰਿਵਾਰ ਆਇਓ।
ਹਾਂ,
ਮੈਨੂੰ ਤਾਂ ਅਗਲੇ ਇਹ ਵੀ ਕਹਿੰਦੇ ਸੀ ਵੀ ਆਂਢ ਗੁਆਂਢ ਜੇ ਤੇਰੀ ਕੋਈ ਸਹੇਲੀ ਵੀ ਹੋਊਗੀ ਤੇ ਉਹ ਵੀ ਨਾ ਛੱਡ ਕੇ ਆਵੀਂ, ਉਹ ਵੀ ਨਾਲ ਲੈ ਕੇ ਆਵੀਂ।
ਅੱਛਾ, ਚਲੋ ਕੋਈ ਗੱਲ ਨਹੀਂ, ਪੁੱਤ ਦਾ ਵਿਆਹ ਕਰਨ ਲੱਗੇ ਆ ਫੇਰ ਕੀ ਆ।
ਹਾਂ ਆਹੋ, ਕਿ ਉਹਨਾਂ ਨੂੰ ਚਾਅ ਬੜਾ ਵਾ ਵੀ ਸਾਡੀ ਭੂਆ ਚੱਲ ਲੈ ਕੇ ਆਊਗੀ ਆਪਣਾ ਬਾਗ ਪਰਿਵਾਰ, ਤੇ ਸੋਭਾ ਹੁੰਦੀ ਆ।
ਹਾਂ, ਅੱਗੇ ਪੁੱਤ ਇਸ ਤਰ੍ਹਾਂ ਹੁੰਦਾ ਸੀ, ਟਰਾਲੀਆਂ ਭਰ ਭਰ ਜਾਂਦੀਆਂ ਹੁੰਦੀਆਂ ਸੀ, ਨਾਨਕਾ ਮੇਲ ਆਉਂਦਾ ਹੁੰਦਾ, ਸਾਰਾ ਸਰੀਕੇ ਨੇ ਜਾਣਾ।
ਹਾਂ, ਉਹ ਜਦੋਂ ਨਾਨਕਾ ਮੇਲ ਆਉਂਦਾ ਹੁੰਦਾ ਸੀ ਸਾਰਾ ਸਰੀਕਾ ਜਾਂਦਾ ਹੁੰਦਾ ਸੀ। ਆਹੋ, ਚਲੋ ਹੁਣ ਤੇ ਭੂਆ ਦੇ ਪਿੰਡੋਂ ਜਾਣਾ ਵਾ।
ਹਾਂ,
ਮੈਂ ਇਹਨਾਂ ਨੂੰ ਰਿੰਪੀ ਹੋਣਾ ਨੂੰ ਕਹੂੰਗੀ, ਰਮਨ ਨੂੰ ਆਖੂੰਗੀ, ਆਹੋ ਮਨਪ੍ਰੀਤ ਨੂੰ ਆਖੂੰਗੀ, ਚੱਲ ਜਾਣਗੀਆਂ ਘੜੀ ਰੌਣਕ ਮੇਲਾ ਵੇਖ ਆਉਣਗੀਆਂ ਕਿ
ਚਲੋ ਚਲੋ ਚੱਲ ਜਾਣਗੀਆਂ, ਜਿਹਦੀ ਮਰਜ਼ੀ ਚੱਲ ਜਾਣੀ, ਅੱਜ ਤੇਰੇ ਨਾਲ ਜਾਣਗੀਆਂ ਤੇ ਭਲਕੇ ਤੂੰ ਵੀ ਉਹਨਾਂ ਨਾਲ ਜਾਏਂਗੇ।
ਆਹੋ ਉਹਨਾਂ ਨਾਲ ਚੱਲ ਜਾਏਂਗੀ। ਆਹੋ, ਤੇ ਫਿਰ ਹੁਣ ਏਦਾਂ ਕਰਨਾ, ਮੈਂ ਹੋਵਾਂ ਤਿਆਰ ਤੇ ਫਿਰ ਅਸੀਂ ਕੱਪੜੇ ਬਣਾ ਲਿਆਈਏ।
ਆਹ ਚਲੋ ਬਣਾ ਲਿਆਓ ਤੇ ਇਹ ਆਪੇ ਜਾਣਗੇ, ਜੋ ਜਾਊਗੀ ਜੋਦੇ ਦੇ ਨਾਲ ਤੇ ਆਪੇ ਬਣਾ ਲਿਆ।
ਹਾਂ ਬਣਾ ਲਿਆਊਗੀ। ਆਹੋ
ਨਿਆਣਿਆਂ ਨੂੰ ਪਾ ਨਾਲ ਲੈ ਜੂਗੀ ਤੇ ਪਾ ਪੂ ਕੇ ਤੇ ਉੱਥੇ ਵੇਖ ਦੋਰੇ ਦੋਰੇ ਨੀ ਚੰਗੀ ਚੀਜ਼ ਮਿਲਦੀ ਹੁੰਦੀ ਮੋੜਿਆ।
ਆਹੋ, ਮੇਚੇ ਤੇ ਲੈ ਆਊਗੀ, ਏਦਾਂ ਹੀ ਆ।
ਚੱਲ ਇਹ ਵੀ ਇਹਨਾਂ ਦੀ ਹੋ ਗਈ, ਚੱਲ ਜੇ ਕਵਾਲੂਗੀ ਉੱਥੇ ਤੇ ਇਹਦੀ ਸੋਭਾ ਵਾ।
ਅੱਜ ਦਿਨ ਲੱਗਣਾ ਹੀ ਨਹੀਂ ਲੱਗਦਾ।
ਗੁਰਸਾਹਿਬ, ਤੂੰ ਅੱਗ ਹੀ ਸੇਕੀ ਜਾਣੀ ਅੱਜ?
ਆ ਜਾ ਬੀਬੀ। ਹੋਰ ਕੀ ਕਰਾਂ?
ਤੇ ਤੁਸੀਂ ਆਂਦੇ ਸੀ ਕੱਪੜੇ ਬਣਾਉਣ ਜਾਣਾ ਤੇ ਟਾਈਮ ਨਾਲ ਜਾਓ ਤੇ ਟਾਈਮ ਨਾਲ ਆਓ।
ਕੀ ਦੱਸਾਂ ਤੈਨੂੰ ਮੈਂ ਕੀ ਕੱਪੜੇ ਬਣਾਉਣੇ ਆ ਤੇ ਕੀ ਕੀ ਕਰਨਾ।
ਹਾਂ, ਕਿਉਂ, ਕੀ ਗੱਲ ਹੋ ਗਈ ਆ?
ਇਹ ਤਾਂ ਇੱਥੇ ਧੂਏ ਦੇ ਬੈਠੀ, ਮੈਂ ਉਧਰ ਡਿਆ ਕੰਮ ਕਰਨ, ਦਵਿੰਦਰ ਇੱਥੇ ਬੈਠੀ ਧੂਏ ਦੇ ਤੇ ਇਹਦੀ ਪਿਛਾੜੀ ਸੀ ਮੇਰੇ ਵੱਲ ਨੂੰ।
ਅੱਛਾ, ਹਾਂ,
ਇਹ ਆਪਣੇ ਆਪ ਬਣੀ ਲ- ਚਲਾਕੀਆਂ ਲੱਗੀ ਸੀ ਕਰਨ।
ਅੱਛਾ,
ਉਹਨੂੰ ਕਵਲ ਨੂੰ ਫੋਨ ਕਰਕੇ ਆਖਣ ਡਈ ਆਂਦੀ ਮੈਂ ਇਰਾਦਾ ਵਾ ਵੀ ਉਹਨਾਂ ਨੂੰ ਮੈਂ ਕਹਿ ਦਵਾਂ ਆਪਣੇ ਪੇਕਿਆਂ ਨੂੰ ਕਿ ਇਹਨਾਂ ਨੂੰ ਗੋਪੀ ਇਹਨਾਂ ਨੂੰ ਨਾ ਸੱਦੋ ਵਿਆਹ।
ਹਾਂ,
ਤੇ ਮੈਂ ਕਿਹਾ ਇੱਕੋ ਘਰ ਚੋਂ ਅਸੀਂ ਜਾਣਾ, ਅਸੀਂ ਇਕੱਠੇ ਰਹਿਣ ਦੇ ਤੇ ਇਹ ਨਾ ਜਾਣਗੇ ਤੇ ਫਿਰ ਸਾਡਾ ਉੱਥੇ ਜਾਣ ਦਾ ਕੀ ਹੈ ਫਾਇਦਾ ਕੋਈ ਹੈ?
ਲੈ ਕੋਈ ਵੀ ਨਾ। ਤੇ ਨਾਲੇ ਪਹਿਲੋਂ ਆਖਣ ਡਈ ਆ ਵੀ ਤੁਸੀਂ ਕੱਪੜੇ ਅਸੀਂ ਬਣਾ ਲਿਆਈਏ, ਤੁਸੀਂ ਬਣਾ ਲਿਆਇਓ।
ਬੀਬੀ ਇਹਦੀਆਂ ਤੂੰ ਛੱਡ ਦੇ, ਇਹ ਇੱਧਰ ਲਾਉਂਦੀ ਤੇ ਇੱਧਰ ਭਜਾਉਂਦੀ ਆ। ਇਹਦੀ ਗੱਲ ਤੂੰ ਛੱਡ ਦੇ, ਉਹਨਾਂ ਨੂੰ ਚੰਗਾ ਹੀ ਨਹੀਂ ਚਾਹੁੰਦੀ ਉਹ।
ਜੇ ਮੈਂ ਕੋਈ ਗੱਲ ਆਨੀ ਆ ਤੇ ਮੈਨੂੰ ਆਖ ਦਿੰਦੀ ਆ, ਤੂੰ ਉਹਨਾਂ ਨੂੰ ਚੰਗਾ ਚਾਹੁੰਦੀ ਆ, ਤੂੰ ਮੈਨੂੰ ਨੀ ਸਾਨੂੰ ਨੀ ਚਾਹੁੰਦੀ ਤੂੰ।
ਆਹ ਚੰਗਾ। ਉਹ ਇਹਦਾ ਮੈਨੂੰ ਤੇ ਅਜੇ ਤੱਕ ਇਹਦਾ ਭੇਤ ਹੀ ਨਹੀਂ ਆਇਆ ਜਨਾਨੀ ਦਾ ਵੀ ਕੋਈ ਬ- ਬ- ਭੇਤ ਨੀ। ਕਦੀ ਭੁੜਕ ਡੰਡਿਓ ਐ, ਭੁੜਕ ਡੰਡਿਓ ਐ। ਇਹ ਕਰਦੀ ਆ ਆਪਣੇ ਆਪ ਚਲਾਕੀਆਂ, ਚਲਾਕੀਆਂ ਇਸ ਕਰਕੇ ਕਰਦੀ ਆ ਵੀ ਕਿਸ ਤਰ੍ਹਾਂ ਅੱਡ ਹੋ ਜਾਈਏ, ਅੱਡ ਹੋ ਜਾਈਏ।
ਅੱਡ ਵਿੱਚ ਪੁੱਤ ਕੀ ਰੱਖਿਆ ਵਾ?
ਇਹੋ ਤੇ ਗੱਲਾਂ ਮੈਂ ਰੋਣੇ ਰੋਣਾ।
ਮੈਂ ਤਾਂ ਤੁਹਾਨੂੰ ਆਨੀ ਵੀ ਜਿੰਨਾ ਚਿਰ ਮੈਂ ਜੀਨੀ ਅੱਡ ਦਾ ਨਾਂ ਨਾ ਲਓ।
ਬੀਬੀ ਅਸੀਂ ਤੇ ਆਨੇ ਆ ਵੀ ਤੂੰ ਸੌ ਸਾਲ ਜੀ, ਮੈਂ ਤੈਨੂੰ ਇਹ ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਵੀ ਆਪਾਂ ਸਦਾ ਹੀ ਆਪਾਂ ਇਕੱਠੇ ਹੀ ਰਹੀਏ।
ਇਕੱਠ ਵਰਗੀ ਪੁੱਤ ਰੀਸ ਨਹੀਂ ਹੈਗੀ।
ਜੇ ਅਸੀਂ ਇਕੱਠੇ ਰਵਾਂਗੇ, ਗਾੜੀ ਨਿਆਣੇ ਵੀ ਸਾਡੇ ਇਕੱਠੇ ਰਹਿਣਗੇ।
ਨਿਆਣੇ ਵੀ ਇਕੱਠੇ ਰਹਿਣਗੇ।
ਹੈ ਕੱਲੇ ਬੰਦੇ ਨੂੰ ਤੇ ਅੱਜ ਕੋਈ ਪੰਡ ਨਹੀਂ ਚਕਾਉਂਦਾ ਪੱਠਿਆਂ ਦੀ,
ਕੱਲੇ ਰੁੱਖ ਦੀ ਤਾਂ ਕੋਈ ਛਾਵੇਂ ਨਹੀਂ ਬਹਿੰਦਾ।
ਛਾਵੇਂ ਨਹੀਂ ਬਹਿੰਦਾ। ਹੈ ਉਹ ਤੇ ਗੱਲਾਂ ਮੈਂ ਰੋਣੇ ਰੋਣਾ ਇਹਦੇ ਗਾੜੀ ਵੀ ਇਹਨੂੰ ਪਤਾ ਹੀ ਨਹੀਂ ਲੱਗਦਾ।
ਆਹੋ,
ਜੇ ਜੇ ਇਹਨੇ ਜੇ ਇਹਨੇ ਹੁਣ ਮੈਂ ਤਾਂ ਇਹਨੂੰ ਇੱਕੋ ਗੱਲ ਕਹਿਣੀ, ਜੇ ਇਹਨੇ ਅੱਡ ਹੋਣ ਦਾ ਨਾਂ ਲਿਆ ਨਾ, ਮੈਂ ਕਹਣਾ ਜੇ ਤੇ ਤੂੰ ਮੇਰੇ ਨਾਲ ਅੱਡ ਹੋਣਾ ਇਹਦੇ ਨਾਲ, ਪਰ ਇੱਕ ਗੱਲ ਕਰ, ਆਪਣੇ ਤੇਰੇ ਭਰਾ ਭਰਜਾਈਆਂ ਇਕੱਠੇ ਆ ਨਾ, ਉਹਨਾਂ ਨੂੰ ਜਾ ਕੇ ਅੱਡ ਕਰਕੇ ਆ, ਤੇ ਮੈਂ ਤੇਰੇ ਆਉਂਦੇ ਹੀ ਅੱਡ ਹੋ ਜੂ।
ਖਨੀ ਕੀ ਇਹਨੂੰ ਅੱਡ ਦਾ ਭੂਤ ਸਵਾਰ।
ਨਾ ਹੋਊਗਾ ਤੇ ਮੈਨੂੰ ਨੀਵੇਂ ਥਾਂ ਭਾਲ ਦੇ।
ਉਹ ਤਾਂ ਭਰਾ ਹੋਏ ਉਹਦੇ, ਇਹ ਤੇ ਇਹਨੇ ਸ਼ਰੀਕਾ ਹੀ ਸਮਝਿਆ ਨਾ।
ਤੇ ਭਰਾ ਤੇ ਤੇ ਇਹ ਕੀ ਗੱਲ, ਇਹ ਆਹ ਸਾਡਾ ਮੇਰਾ ਭਰਾ ਨਹੀਂ ਗਏ ਹੈ?
ਆਹੋ, ਤੇਰਾ ਤਾਂ ਭਰਾ ਵਾ ਤੇ ਪਰ ਉਹਨੇ ਤੇ ਸ਼ਰੀਕਾ ਹੀ ਸਮਝਣ ਡਈ ਆ ਨਾ।
ਉਹ ਗੱਲ ਵੀ ਉਹ ਪਾੜ ਕੇ ਰੱਖਣਾ, ਇਹਨਾਂ ਦੇ ਜਨਾਨੀਆਂ ਦਾ ਇਹ ਕੰਮ ਹੁੰਦਾ ਵੀ ਭਰਾਵਾਂ ਭਰਾਵਾਂ ਨੂੰ ਪਾੜ ਕੇ ਹੀ ਰੱਖਣਾ ਹੁੰਦਾ। ਇਹਨਾਂ ਕੋਈ ਨਾ ਕੋਈ ਉਧਰੋਂ ਬੰਦੇ ਨੂੰ ਰੋਟੀ ਫੜਾ ਦਿੰਦੀਆਂ, ਉਧਰੋਂ ਕੋਈ ਨਾ ਕੋਈ ਗੱਲ ਕਰੀ ਜਾਂਦੀ ਆ, ਬੰਦਾ ਸੋਚਦਾ ਵੀ ਮੈਂ ਰੋਟੀ ਖਾਵਾਂ ਕਿ ਮੈਂ ਉੱਠ ਕੇ ਚੱਲ ਜਾਂ ਇੱਥੋਂ।
ਇਹ ਤਾਂ ਗੱਲ ਠੀਕ ਆ, ਬੁੜੀਆਂ ਹੀ ਕਰਦੀਆਂ ਵਾ।
ਜਨਾਨੀਆਂ ਦੇ ਸਿਰੋਂ ਬੀਬੀ ਗੱਲ ਉੱਠਦੀ ਜਦੋਂ ਜਿਹਦੇ ਬੰਦਿਆਂ ਦੀ ਲੜਾਈ ਹੋਊਗੀ, ਵੱਢ ਫੱਟ ਹੋਊਗੀ, ਬੰਦਿਆਂ ਜਨਾਨੀਆਂ ਦੇ ਸਿਰੋਂ ਹੋਊਗੀ ਜਦੋਂ ਹੋਊਗੀ।
ਆਹ, ਬੰਦੇ ਨੇ ਬ- ਬੁੱਢੀ ਨੇ ਚੂਲ ਦੇਣੀ ਤੇ ਬੰਦੇ ਤੈਨੂੰ ਤੇਰੀ ਗੱਲ ਖਣੋ ਰੋਟੀ ਫੜਾ ਦੇਣੀ ਆ,
ਜੇ ਮੈਂ ਹੋਣਾ ਉਹ ਹੋਰ ਕਿਸੇ ਦੇ ਵਰਗਾ, ਤੇ ਮੈਂ ਤੇ ਉਦੋਂ ਦਾ ਹੀ ਇਹਦੇ ਮਗਰ ਲੱਗਦਾ, ਉਦੋਂ ਦੀਆਂ ਮੂਲੀਆਂ ਅੱਡ ਤੇ ਪੱਤੇ ਅੱਡ ਹੋ ਜਾਣੇ ਸੀ। ਇਹ ਮੈਂ ਹੀ ਸਿਰ ਦੇਈ ਜਾਣ ਡਿਆ।
ਹੋ ਜਾਣੇ ਹੈਗੇ। ਪਰ ਨਹੀਂ ਏਦਾਂ ਚਾਹੀਦਾ, ਇਹਨੂੰ ਦਵਿੰਦਰ ਨੂੰ ਸੋਚਣਾ ਚਾਹੀਦਾ ਵਾ।
ਪਰ ਮੈਂ ਤੇ ਨਹੀਂ ਜਾਣਾ, ਪਰ ਮੈਂ ਤੇ ਨਹੀਂ ਵਿਆਹ ਜਾਣਾ। ਜੇ ਤੇ ਗੋਪੀ ਹੋਣੀ ਜੋਧਾ ਵਿਆਹ ਜਾਣਗੇ, ਨਿਆਣੇ ਨੂੰ ਵਿਆਹ ਜਾਣਗੇ ਤੇ ਮੈਂ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ। ਫਿਰ ਇਕੱਲੀ ਵੇਖ ਆਵੇ ਵਿਆਹ, ਮੈਂ ਕੀ ਕਰਾਂ? ਲੱਗੋ
ਫਸਣ ਵਾਲੀ ਗੱਲ ਵਾ ਇਹ ਤੇ ਗੁਰ ਸਾਹਿਬ। ਉਹ ਨੀ ਨਾ ਐਵੇਂ ਆਂਦੇ ਸੱਪ ਦੇ ਮੂੰਹ 'ਚ ਕੋਹੜ ਫਿਰ ਲਈ, ਜੇ ਉਹ ਖਾਵੇ ਤਾਂ ਉਹਨੂੰ ਕੋਹੜ ਹੁੰਦਾ ਵਾ। ਤੇ ਆਹੋ।
ਤਾਂ ਨਾ ਖਾਵੇ ਤੇ ਭੁੱਖਾ ਮਰਦਾ।